ਸਤਿ ਸ਼੍ਰੀ ਅਕਾਲ, ਪੰਜਾਬ ਔਰ ਖਾਸ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ, ਗੱਲ ਇਹ ਤੁਹਾਡੇ ਚਰਨਾਂ ਵਿੱਚ ਹਮੇਸ਼ਾ ਪਰਮਾਤਮਾ ਤੁਹਾਨੂੰ ਸੁੱਖ ਸ਼ਾਂਤੀ ਬਖਸ਼ਿਆ ਕਰੇ। ਗੱਲ ਕਰਦੇ ਹਾਂ ਜੀ ਅਸੀਂ ਅੱਜ ਪਹਾੜਾਂ ਵਿੱਚ ਜੋ ਕਿ ਸਨੋ ਹੁਣ ਪੈ ਰਹੀ ਹੈ, ਕਿਉਂਕਿ ਜੋ ਕਿ ਹੁਣ ਪਤਾ ਹੀ ਹੈ ਕਿ ਸਿਸਟਮ ਨਵੇਂ ਨਵੇਂ ਪਹੁੰਚ ਰਹੇ ਨੇ ਹੁਣ। ਸੋ ਜਿਸ ਕਰਕੇ ਮੈਦਾਨੀ ਇਲਾਕਿਆਂ ਵਿੱਚ ਪੰਜਾਬ, ਹਰਿਆਣਾ, ਉੱਤਰ ਰਾਜਸਥਾਨ, ਚੰਡੀਗੜ੍ਹ, ਦਿੱਲੀ ਅਤੇ ਮੱਧ ਪ੍ਰਦੇਸ਼, ਇਹ ਜੋ ਕਿ ਮੈਦਾਨੀ ਇਲਾਕੇ ਆ ਗਏ ਨੇ ਉੱਤਰ ਭਾਰਤ ਦੇ। ਅਤੇ ਇੱਧਰ ਉੱਤਰ ਭਾਰਤ ਦੇ ਅਤੇ ਇੱਧਰ ਆਪਣੇ ਜੋ ਕਿ ਪਹਾੜਾਂ ਵਿੱਚ ਕੁੱਲੂ, manali, shimla, ਡਲਹੌਜ਼ੀ ਅਤੇ ਸ਼ਾਇਦ ਸੋਲਾਂਗ ਵੈਲੀ ਵੀ ਜਾਂ ਕੁਫਰੀ, ਕਸੌਲੀ, ਹੋਰ ਇਲਾਕੇ। ਸੋ ਪਹਾੜਾਂ ਵਿੱਚ ਜੋ ਕਿ ਹੁਣ ਬਰਫ਼ਬਾਰੀ, ਜੋ ਕਿ ਪਹਾੜਾਂ ਦੇ ਜੋ ਉੱਚੇ ਪਹਾੜੀ ਇਲਾਕੇ ਨੇ, ਜਿਵੇਂ ਰੋਹਤਾਂਗ ਪਾਸ ਜਾਂ ਹੋਰ ਕੋਈ ਇਲਾਕੇ ਹੋ ਗਏ, ਉੱਥੇ ਜੋ ਹੁਣ ਸਨੋ ਪੈਣੀ ਸ਼ੁਰੂ ਹੋ ਚੁੱਕੀ ਹੈ। ਸੋ ਜੇਕਰ ਤੁਸੀਂ ਸਨੋ ਦੇਖਣੀ ਹੈ ਤਾਂ ਤੁਸੀਂ ਜਾ ਸਕਦੇ ਹੋ। ਜਦੋਂ ਦੱਸਦੇ ਕਿ ਹੁਣ ਇੰਡੀਆ ਪਾਕਿਸਤਾਨ ਦੀ ਲੜਾਈ ਦਾ ਜੋ ਕਿ ਸੰਬੰਧ himachalpradesh ਨਾਲ ਨਹੀਂ ਹੈ, ਕਿਉਂਕਿ ਕਸ਼ਮੀਰ ਜੋ ਕਿ ਪਾਕਿਸਤਾਨ ਦਾ ਇਲਾਕਾ ਅਤੇ ਹਿਮਾਚਲ ਪੰਜਾਬ ਨਾਲ ਲੱਗਦਾ ਇਲਾਕਾ ਹੈ। ਸੋ ਪਹਾੜਾਂ ਵਿੱਚ ਜੇਕਰ ਤੁਸੀਂ ਘੁੰਮਣ ਜਾਣਾ ਤਾਂ ਤੁਸੀਂ manali, ਹਿਮਾਚਲ ਵਾਲੀ ਸਾਈਡ ਜਾ ਸਕਦੇ ਹੋ, ਉੱਥੇ ਸੁੱਖ ਸ਼ਾਂਤੀ ਹੈ। ਬਾਕੀ ਤੁਸੀਂ ਕਸ਼ਮੀਰ ਜਾ ਸਕਦੇ ਹੋ, ਲਗਭਗ 2, 4, 5 ਮਹੀਨੇ ਤੱਕ ਰੁਕ ਜਾਓ, ਹਜੇ ਮਾਹੌਲ ਸਹੀ ਹੋ ਲੈਣ ਦਿਓ। ਜਦੋਂ ਵੀ ਉੱਤੋਂ ਔਡਰ ਆ ਗਿਆ ਸਰਕਾਰ ਦਾ ਜਾਂ ਕੋਈ ਹੋਰ ਪ੍ਰਸ਼ਾਸਨ ਦਾ, ਤੁਸੀਂ ਉੱਥੇ ਜਾ ਸਕਦੇ ਹੋ ਪਹਾੜਾਂ ਵਿੱਚ ਘੁੰਮਣ ਲਈ। ਤਾਂ ਹਜੇ ਜੇਕਰ ਤੁਸੀਂ ਪਹਾੜਾਂ ਵਿੱਚ ਬਰਫ਼ ਦੇਖਣੀ ਤਾਂ ਰੋਹਤਾਂਗ ਪਾਸ, ਸ਼ਿੰਕੂਲਾ ਪਾਸ ਜਾਂ ਕੋਈ ਹੋਰ ਇਲਾਕੇ ਤੁਸੀਂ ਟੂਰ ਕਰ ਸਕਦੇ ਹੋ ਜਾਂ ਤੁਸੀਂ ਟਰੈਵਲ ਕਰ ਸਕਦੇ ਹੋ ਉੱਥੇ, ਜੋ ਕਿ ਨਾ ਕੋਈ ਰੋਕੇ ਨਾ ਕੋਈ ਟੋਕੇ। ਸੋ ਉੱਥੇ ਜੋ ਕਿ ਆਪਣੇ ਨਾਲ ਸਰਦੀਆਂ ਵਾਲੇ ਕੱਪੜੇ ਜ਼ਰੂਰ ਲੈ ਕੇ ਜਾਇਓ, ਕਿਉਂਕਿ ਉੱਥੇ ਹਜੇ ਬਰਫ਼ ਹਜੇ ਪਈ ਹੋਈ ਹੈ। ਲਗਭਗ ਉੱਥੇ ਜੂਨ ਦੇ ਲਗਭਗ ਅੱਧ ਤੱਕ ਬਰਫ਼ ਰਹਿੰਦੀ ਹੈ। ਜੇਕਰ ਤੁਸੀਂ ਬਰਫ਼ ਦੇਖਣੀ ਤਾਂ ਤੁਸੀਂ ਜਾ ਸਕਦੇ ਹੋ। ਵੈਸੇ manali ਵਿੱਚ ਬਰਫ਼ ਲਗਭਗ ਅਪ੍ਰੈਲ ਦੇ ਲਾਸਟ ਵਿੱਚ ਹੀ, ਮਾਰਚ ਦੇ ਲਾਸਟ ਵਿੱਚ ਮੈਲਟ ਜਾਣੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਸੋ ਉੱਥੇ ਜੋ ਕਿ ਤੁਸੀਂ ਇਹ ਨਾ ਸੁੱਖ ਰੱਖਿਓ ਕਿ ਅਸੀਂ manali ਵਿੱਚ ਬਰਫ਼ ਦੇਖਣੀ, manali ਵਿੱਚ ਕੋਈ ਬਰਫ਼ ਨਹੀਂ ਹੈ। ਤੁਸੀਂ ਬਰਫ਼ ਦੇਖਣ ਲਈ ਰੋਹਤਾਂਗ ਪਾਸ, ਅਟਲ ਟਨਲ ਤੋਂ ਹੋ ਕੇ ਜਾ ਸਕਦੇ ਹੋ। ਅਤੇ ਬਾਕੀ ਇਸ ਬਾਰੇ ਅਸੀਂ ਕਰਦੇ ਰਹਾਂਗੇ ਅਪਡੇਟ ਮੌਸਮ ਬਾਰੇ। ਸੋ ਮੈਂ ਵੀ ਜੋ ਕਿ manali ਜਾਣਾ ਘੁੰਮਣ ਲਈ, ਲਗਭਗ ਜੇ ਥੋੜ੍ਹਾ ਮਾਹੌਲ ਸਾਡਾ ਹੋ ਜਾਏ, ਪਰਮਾਤਮਾ ਕਰੇ ਸੁੱਖ ਸ਼ਾਂਤੀ ਬਖਸ਼ੇ ਮਾਹੌਲ ਆਪਣੇ ਇੰਡੀਆ, ਭਾਰਤ ਅਤੇ ਪਾਕਿਸਤਾਨ, ਲਹਿੰਦਾ ਦੇ ਪੰਜਾਬ ਤੇ ਚੜ੍ਹਦਾ ਪੰਜਾਬ ਨੂੰ, ਤਾਂ ਕਿ ਅਸੀਂ ਉੱਥੇ ਰੁੱਖ ਕਰ ਸਕੀਏ। ਅਸੀਂ ਉੱਥੇ ਜੋ ਕਿ ਕੋਈ ਹੋਰ ਸਨੋ ਐਕਟੀਵਿਟੀਜ਼ ਨਹੀਂ ਹੁੰਦਾ, ਜੋ ਕਿ ਤੁਹਾਨੂੰ ਪੂਰਾ ਵੇਰਵਾ, ਪੂਰੀ ਜਾਣਕਾਰੀ ਦੇ ਸਕੀਏ ਕੀ ਕੀ ਉੱਥੇ ਹੁੰਦਾ ਅਤੇ ਕਿੰਨਾ ਖਰਚਾ ਅਤੇ ਕਿੰਨਾ ਤੁਹਾਨੂੰ ਜੋ ਕਿ ਉੱਥੇ ਪ੍ਰੋਫਿਟ ਜਾਂ ਲੋਸ ਹੋਵੇਗਾ। ਸੋ ਬਾਕੀ ਇੰਨੀ ਕੁ ਅਪਡੇਟ ਹੈ। ਦੇਖਦੇ ਹਾਂ ਮੌਸਮ ਬਾਰੇ, ਕੱਲ੍ਹ ਪਰਸੋਂ ਮੌਨਸੂਨ ਦੀ ਅਪਡੇਟ ਲੈ ਕੇ ਜਾਣਕਾਰੀ ਸਾਂਝੀ ਕਰਾਂਗੇ ਕਿ ਹਾਂ ਇਸ ਤਰ੍ਹਾਂ ਮੌਨਸੂਨ ਰਹੇਗੀ। ਧੰਨਵਾਦ ਜੀ।